ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਆਪ ਸਭ ਦਾ ਸਵਾਗਤ ਹੈ ਜੀ ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ। ਇੱਕ ਬਹੁਤ ਵੱਡੀ ਭਰਤੀ, ਜਿਹਦੇ ਵਿੱਚ ਟੋਟਲ ਪੋਸਟਾਂ ਲਗਭਗ ਲਗਭਗ ਚਾਲੀ ਹਜ਼ਾਰ ਦੇ ਕਰੀਬ ਨੇ ਜੀ। ਤਾਂ ਦਸਵੀਂ ਵਾਲੇ ਬੱਚਿਆਂ ਵਾਸਤੇ, ਜਿਹੜੇ ਬੱਚੇ ਦਸਵੀਂ ਪਾਸ ਨੇ ਤੇ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਤੇਈ ਸਾਲ ਦੇ ਵਿੱਚ ਹੈ, ਉਹਨਾਂ ਦੇ ਲਈ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ ਜੀ। ਇਸ ਵੀਡੀਓ ਨੂੰ ਪੂਰਾ ਦੇਖਣਾ ਤੇ ਲੀਵ ਨਾ ਕਰਨਾ। ਹੋ ਸਕਦਾ ਹੈ ਕਿ ਇਸ ਜੌਬ ਦੇ ਵਿੱਚ ਇੱਕ ਨਾਮ ਤੁਹਾਡਾ ਹੋਵੇ। ਇਹਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਕਿ ਕਿੰਨੀ ਉਮਰ ਹੋਣੀ ਚਾਹੀਦੀ ਹੈ ਜੀ, ਕਿਸ ਈਅਰ ਦਾ ਜਿਹੜਾ ਹੈ, ਕਿੰਨੇ ਸਾਲ ਤੋਂ ਲੈ ਕੇ ਕਿੰਨੇ ਸਾਲ ਦੇ ਵਿੱਚ ਜਿਹੜਾ ਹੈ ਤੁਹਾਡਾ ਬਰਥ ਹੋਣਾ ਜ਼ਰੂਰੀ ਹੈ ਜੀ, ਔਰ ਉਸ ਤੋਂ ਬਾਅਦ ਕਿੰਨੀ ਫੀਸ ਹੈ ਜੀ, ਮੁੰਡਿਆਂ ਲਈ ਕਿੰਨੀ ਫੀਸ ਹੈ ਜੀ, ਕੁੜੀਆਂ ਲਈ ਕਿੰਨੀ ਫੀਸ ਹੈ ਜੀ, ਉਮਰ ਦੇ ਵਿੱਚ ਕਿੰਨੀ ਰਿਲੈਕਸੇਸ਼ਨ ਹੈ ਜੀ, ਕਿਸ ਡੇਟ ਨੂੰ ਆਪਾਂ ਅਪਲਾਈ ਕਰਨਾ ਹੈ, ਕਿੱਥੇ ਅਪਲਾਈ ਕਰਨਾ ਹੈ ਤੇ ਕਿੰਨੀਆਂ ਜਿਹੜੀਆਂ ਹੈਗੀਆਂ ਨੇ ਪੋਸਟਾਂ ਕਿਹੜੇ-ਕਿਹੜੇ ਵਿਭਾਗਾਂ ਦੇ ਵਿੱਚ ਆਈਆਂ ਨੇ। ਆਪਾਂ ਵੀਡੀਓ ਦੇ ਵਿੱਚ ਹਰ ਇੱਕ ਗੱਲ ਨੂੰ ਸ਼ੇਅਰ ਕਰਾਂਗੇ ਜੀ। ਹਾਂਜੀ, ਹੁਣ ਆਪਾਂ ਸਟਾਰਟ ਕਰਦੇ ਹਾਂ। ਇਹ ਜਿਹੜੀ ਭਰਤੀ ਨਿਕਲ ਕੇ ਆਈ ਹੈ ਜੀ, ਇਹ ਭਰਤੀ ਹੈ ਜੀ S S C ਦੀ ਰਿਕਰੂਟਮੈਂਟ ਹੈ ਜੀ ਦੋ ਹਜ਼ਾਰ ਪੱਚੀ। ਔਰ ਅਗਰ ਆਪਾਂ ਗੱਲ ਕਰੀਏ ਪੋਸਟ ਦਾ, ਤਾਂ ਇਹਦੇ ਵਿੱਚ ਜਿਹੜਾ ਪੋਸਟ ਦਾ ਨੇਮ ਹੈ ਜੀ, ਪਹਿਲੀ ਪੋਸਟ ਹੈ ਜੀ ਕਾਂਸਟੇਬਲ ਜੀਡੀ ਦੀ। ਹਾਂਜੀ, ਪਹਿਲੀ ਪੋਸਟ ਹੈ ਜੀ ਕਾਂਸਟੇਬਲ ਜੀਡੀ ਦੀ, ਜਿਹੜੀ ਕਿ ਜਿਹੜੀ ਬੀਐਸਐਫ ਦੇ ਵਿੱਚ ਤੇ ਜਿਹੜਾ ਹੈ crpf ਦੇ ਵਿੱਚ ਇਹਦੇ ਪੋਸਟਾਂ ਨੇ ਨਿਕਲੀਆਂ ਨੇ ਜੀ। ਔਰ ਉਸ ਤੋਂ ਬਾਅਦ ਅਗਰ ਗੱਲ ਕਰੀਏ ਜੀ, ਦੂਸਰੀ ਭਰਤੀ ਇਹਦੇ ਵਿੱਚ ਹੀ ਹੈ ਜੀ ਰਾਈਫਲਮੈਨ ਜੀਡੀ ਦੀ ਭਰਤੀ ਹੈ ਜੀ। ਇਹ ਅਸਾਮ ਰਾਈਫਲਸ ਦੇ ਵਿੱਚ ਭਰਤੀ ਹੋਏਗੀ ਜੀ। ਅਗਲੀ ਭਰਤੀ ਹੈ ਜੀ ਇਹਦੇ ਵਿੱਚ ਹੀ ਸਿਪਾਹੀ ਦੀ ਭਰਤੀ ਹੈ ਜੀ, ਜਿਹੜੀ ਕਿ ਹੈਗੀ ਆ ਨਾਰਕੋਟਿਕ ਕੰਟਰੋਲ ਬਿਊਰੋ ਦੇ, ਯਾਨੀ ਕਿ ਐਨ ਸੀ ਬੀ ਦੇ ਵਿੱਚ ਹੈ ਜੀ। ਡੇਟ ਦੀ ਆਪਾਂ ਗੱਲ ਕਰੀਏ ਤਾਂ ਆਨਲਾਈਨ ਸਟਾਰਟ ਹੈ ਜਿਹੜਾ ਜੀ ਉਹ ਪੰਜ ਤਰੀਕ ਤੋਂ ਆਲਰੇਡੀ ਸਟਾਰਟ ਹੋ ਚੁੱਕਿਆ ਹੈ ਜੀ। ਲਾਸਟ ਡੇਟ ਇਹਦੀ ਚੌਦਾਂ ਸੈਪਟੰਬਰ ਹੈ ਜੀ। ਹਾਂਜੀ, ਹੁਣ ਚੌਦਾਂ ਸਤੰਬਰ ਤੱਕ ਤੁਸੀਂ ਜਿਹੜਾ ਹੈ ਇਸ ਨੂੰ ਅਪਲਾਈ ਕਰਨਾ ਹੈ ਜੀ ਤੇ ਫੀਸ ਜਿਹੜੀ ਹੈ ਤੁਸੀਂ ਪੰਦਰਾਂ ਸਤੰਬਰ ਤੱਕ ਭਰ ਸਕਦੇ ਹੋ ਜੀ। ਤੇ ਆਪਾਂ ਅਗਰ ਐਗਜ਼ਾਮ ਦੀ ਗੱਲ ਕਰੀਏ ਤਾਂ ਐਗਜ਼ਾਮ ਦੀ ਜਿਹੜੀ ਟੈਂਟੇਟਿਵ ਡੇਟ ਦਿੱਤੀ ਹੋਈ ਹੈ, ਯਾਨੀ ਕਿ ਅਗਰ ਮੰਨ ਕੇ ਚੱਲੀਏ ਕਿ ਹੋ ਸਕਦਾ ਹੈ ਐਗਜ਼ਾਮ ਜਨਵਰੀ ਜਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਹੈ ਐਗਜ਼ਾਮ ਹੋ ਸਕਦਾ ਹੈ ਜੀ। ਤੇ ਜਿਹੜਾ ਫਾਰਮ ਤੁਸੀਂ ਭਰੋਗੇ, ਅਗਰ ਮੰਨ ਲਓ ਉਹਦੇ ਵਿੱਚੋਂ ਕੋਈ ਗਲਤੀ ਹੋ ਜਾਂਦੀ ਹੈ ਜਾਂ ਕੋਈ ਮਿਸਟੇਕ ਰਹਿ ਜਾਂਦੀ ਹੈ ਜੀ, ਤਾਂ ਉਹਦੀ ਜਿਹੜੀ ਕਰੈਕਸ਼ਨ ਵਿੰਡੋ ਹੈ ਜੀ ਉਹ ਪੰਜ ਨਵੰਬਰ ਤੋਂ ਲੈ ਕੇ ਸੱਤ ਨਵੰਬਰ ਤੱਕ ਖੁੱਲ੍ਹੇਗੀ। ਪੰਜ ਤੋਂ ਲੈ ਕੇ ਸੱਤ ਨਵੰਬਰ ਤੱਕ ਜਿਹੜਾ ਹੈ ਤੁਸੀਂ ਇਹਦੇ ਵਿੱਚ ਆਪਣੇ ਆਨਲਾਈਨ ਫਾਰਮ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਰੈਕਸ਼ਨ ਆ ਕਰ ਸਕਦੇ ਹੋ। ਹੁਣ ਆਪਾਂ ਅਗਰ ਗੱਲ ਕਰੀਏ ਐਗਜ਼ਾਮ ਦੀ ਜੀ, ਤਾਂ ਐਗਜ਼ਾਮ ਜਿਹੜਾ ਹੈ ਜੀ ਉਹ ਸੀ ਬੀ ਈ ਬੇਸ ਹੋਏਗਾ, ਯਾਨੀ ਕਿ ਕੰਪਿਊਟਰ ਬੇਸ ਐਗਜ਼ਾਮ ਹੋਏਗਾ। ਆਨਲਾਈਨ ਜਿਹੜਾ ਹੈ ਬੱਚਿਆਂ ਦਾ ਐਗਜ਼ਾਮ ਕੰਡਕਟ ਕਰਵਾਇਆ ਜਾਏਗਾ। ਫੀਸ ਦੀ ਗੱਲ ਕਰੀਏ ਤਾਂ ਫੀਸ ਜਿਹੜੀ ਜਨਰਲ ਕੈਟਾਗਰੀ ਦੇ ਲਈ ਫੀਸ ਹੈ ਜੀ ਸਿਰਫ ਸੌ ਰੁਪਏ ਹੈ ਜੀ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਐਸ ਸੀ, ਐਸ ਟੀ ਜਾਂ ਫਿਰ ਜਿਹੜੇ ਐਕਸ ਸਰਵਿਸਮੈਨ ਨੇ ਜੀ, ਜਾਂ ਫਿਰ ਜਿਹੜੇ ਫੀਮੇਲ ਨੇ, ਫੀਮੇਲ ਭਾਵੇਂ ਜਨਰਲ ਦੀ ਹੈ ਭਾਵੇਂ ਰਿਜ਼ਰਵ ਕੈਟਾਗਰੀ ਦੀ ਹੈ, ਉਹਨਾਂ ਦੀ ਜਿਹੜੀ ਫੀਸ ਹੈ ਉਹ ਐਗਜ਼ੈਂਪਟਡ ਹੈ, ਯਾਨੀ ਕਿ ਕੋਈ ਵੀ ਫੀਸ ਹੈ ਜਿਹੜੀ ਉਹਨਾਂ ਦੀ ਨਹੀਂ ਲਈ ਜਾਏਗੀ ਜੀ। ਐਗਜ਼ਾਮ ਦੀ ਅਗਰ ਗੱਲ ਕਰੀਏ ਤਾਂ ਐਗਜ਼ਾਮ ਪੈਟਰਨ ਜਿਹੜਾ ਹੈ ਆਪਾਂ ਡਿਟੇਲ ਦੇ ਵਿੱਚ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ, ਕਿਸ ਤਰ੍ਹਾਂ ਦੇ ਕੁਐਸਚਨ ਆਉਣਗੇ, ਕੀ ਸਿਲੇਬਸ ਆਏਗਾ, ਆਪਾਂ ਸਾਰਾ ਡਿਸਕਸ ਕਰਾਂਗੇ ਜੀ।
ਅੱਜ ਆਪਾਂ ਗੱਲ ਕਰਦੇ ਹਾਂ ਐਗਜ਼ਾਮ ਕਿੰਨੇ ਸਮੇਂ ਦਾ ਹੋਏਗਾ ਜੀ, ਐਗਜ਼ਾਮ ਦੇ ਵਿੱਚ ਕਿੰਨੇ ਕੁਐਸਚਨ ਹੋਣਗੇ, ਐਗਜ਼ਾਮ ਜਿਹੜਾ ਹੈ ਕਿੰਨੇ ਨੰਬਰ ਦਾ ਹੋਏਗਾ, ਨੈਗੇਟਿਵ ਮਾਰਕਿੰਗ ਹੈ ਜਾਂ ਨਹੀਂ ਹੈ ਜੀ। ਤਾਂ ਐਗਜ਼ਾਮ ਜਿਹੜਾ ਹੈ ਇੱਕ ਘੰਟੇ ਦਾ ਹੋਏਗਾ ਜੀ, ਯਾਨੀ ਕਿ ਸੱਠ ਮਿੰਟ ਦਾ ਐਗਜ਼ਾਮ ਹੋਏਗਾ ਜੀ। ਅੱਸੀ ਕੁਐਸਚਨ ਇਹਦੇ ਵਿੱਚ ਪੁੱਛੇ ਜਾਣਗੇ ਤੁਹਾਨੂੰ ਤੇ ਹਰੇਕ ਕੁਐਸਚਨ ਜਿਹੜਾ ਹੈ ਦੋ ਨੰਬਰ ਦਾ ਹੋਏਗਾ, ਜਦਕਿ ਇੱਕ ਸੌ ਸੱਠ ਨੰਬਰ ਦਾ ਜਿਹੜਾ ਟੋਟਲ ਐਗਜ਼ਾਮ ਹੋਏਗਾ ਜੀ। ਤੇ ਆਪਾਂ ਗੱਲ ਕਰ ਲੈਂਦੇ ਹਾਂ ਨੈਗੇਟਿਵ ਮਾਰਕਿੰਗ ਦੀ, ਯਾਨੀ ਕਿ ਅਗਰ ਇੱਕ ਕੁਐਸਚਨ ਤੁਹਾਡਾ ਗਲਤ ਹੁੰਦਾ ਹੈ ਤਾਂ ਜਿਹੜਾ ਇੱਕ ਬਾਈ ਚਾਰ, ਯਾਨੀ ਕਿ ਜ਼ੀਰੋ ਪੁਆਇੰਟ ਦੋ ਪੰਜ ਜਿਹੜੀ ਨੈਗੇਟਿਵ ਮਾਰਕਿੰਗ ਦੇ ਨੰਬਰ ਨੇ ਉਹ ਕੱਟ ਲਏ ਜਾਣਗੇ ਜੀ। ਕੁਆਲੀਫਿਕੇਸ਼ਨ ਕੀ ਹੈ ਜੀ? ਕੁਆਲੀਫਿਕੇਸ਼ਨ ਆਪਾਂ ਪਹਿਲਾਂ ਹੀ ਡਿਸਕਸ ਕਰ ਲਈ ਹੈ ਕਿ ਸਿਰਫ ਔਰ ਸਿਰਫ ਦਸਵੀਂ ਪਾਸ ਜਿਹੜੇ ਬੱਚੇ ਨੇ, ਠੀਕ ਹੈ ਜੀ, ਉਹ ਇਸ ਪੋਸਟ ਨੂੰ ਜਿਹੜਾ ਹੈ ਭਰ ਸਕਦੇ ਨੇ। ਉਮਰ ਦੀ ਗੱਲ ਕਰੀਏ ਤਾਂ ਉਮਰ ਜਿਹੜੀ ਹੈ ਤੁਹਾਡੀ ਅਠਾਈ ਉਮਰ ਜਿਹੜੀ ਹੈ ਜੀ ਤੁਹਾਡੀ ਅਠਾਰਾਂ ਸਾਲ ਤੋਂ ਲੈ ਕੇ ਤੇਈ ਸਾਲ ਤੱਕ ਹੈ ਜਿਹੜੀ ਉਹ ਹੋ ਸਕਦੀ ਹੈ, ਯਾਨੀ ਕਿ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਤੁਹਾਡੀ ਉਮਰ ਤੇਈ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਜੀ। ਹੁਣ ਉਹਨਾਂ ਨੇ ਇੱਕ ਹਿਸਾਬ ਕਿਤਾਬ ਦਿੱਤਾ ਹੈ ਜੀ, ਅਗਰ ਤੁਹਾਡਾ ਜਨਮ ਹੈ ਜਿਹੜਾ ਦੋ ਜਨਵਰੀ ਦੋ ਹਜ਼ਾਰ ਦੋ ਤੋਂ ਬਾਅਦ ਦੇ ਵਿੱਚ ਹੋਇਆ ਹੈ ਜੀ, ਤਾਂ ਤੁਸੀਂ ਐਲੀਜੀਬਲ ਹੋ ਜੀ। ਅਗਰ ਤੁਹਾਡਾ ਜਨਮ ਜਿਹੜਾ ਹੈ ਇੱਕ ਜਨਵਰੀ ਦੋ ਹਜ਼ਾਰ ਸੱਤ ਤੋਂ ਪਹਿਲਾਂ ਹੈ, ਯਾਨੀ ਕਿ ਦੋ ਇੱਕ ਦੋ ਜਨਵਰੀ ਦੋ ਹਜ਼ਾਰ ਦੋ ਤੋਂ ਲੈ ਕੇ ਇੱਕ ਜਨਵਰੀ ਦੋ ਹਜ਼ਾਰ ਸੱਤ ਦੇ ਵਿੱਚ ਅਗਰ ਤੁਸੀਂ ਬੋਰਨ ਹੈਗੇ ਹੋ, ਤਾਂ ਤੁਸੀਂ ਇਸ ਭਰਤੀ ਦੇ ਲਈ ਐਲੀਜੀਬਲ ਹੋ ਜੀ। ਇਸ ਤੋਂ ਪਹਿਲਾਂ ਵਾਲੇ ਤੇ ਇਸ ਤੋਂ ਬਾਅਦ ਵਾਲੇ ਜਿਹੜੇ ਬੱਚੇ ਨੇ, ਉਹ ਇਸ ਭਰਤੀ ਨੂੰ ਨਹੀਂ ਭਰ ਸਕਦੇ ਜੀ। ਹੁਣ ਆਪਾਂ ਗੱਲ ਕਰੀਏ, ਇੱਕ ਬਹੁਤ ਹੀ ਜ਼ਰੂਰੀ ਇਨਫੋਰਮੇਸ਼ਨ ਇਹਦੇ ਵਿੱਚ ਦਿੱਤੀ ਗਈ ਹੈ ਜੀ, ਉਹ ਇਹ ਹੈ ਕਿ ਜਿਹੜੇ ਬੱਚਿਆਂ ਦੀ ਐਨ ਸੀ ਸੀ ਹੈ, ਹਾਂਜੀ, ਜਿਹੜੇ ਬੱਚਿਆਂ ਨੇ ਐਨ ਸੀ ਸੀ ਆਪਣੇ ਸਕੂਲ ਦੇ ਵਿੱਚ ਕੀਤਾ ਹੋਇਆ ਹੈ, ਅਗਰ ਉਹਨਾਂ ਦੇ ਕੋਲ ਸੀ ਲੈਵਲ ਦਾ ਸਰਟੀਫਿਕੇਟ ਹੈ ਤਾਂ ਉਹਨਾਂ ਨੂੰ ਪੰਜ ਪਰਸੈਂਟ ਜਿਹੜਾ ਟੋਟਲ ਐਗਜ਼ਾਮ ਦੇ ਵਿੱਚ ਟੋਟਲ ਨੰਬਰ ਨੇ ਉਹਦਾ ਪੰਜ ਪਰਸੈਂਟ ਦਾ ਜਿਹੜਾ ਹੈ ਬੈਨੀਫਿਟ ਮਿਲੇਗਾ ਜੀ। ਔਰ ਉਸ ਤੋਂ ਬਾਅਦ ਬੀ ਲੈਵਲ ਵਾਲਿਆਂ ਨੂੰ ਤਿੰਨ ਪਰਸੈਂਟ ਦਾ, ਉਸੇ ਤਰ੍ਹਾਂ ਏ ਲੈਵਲ ਵਾਲਿਆਂ ਨੂੰ ਜਿਹੜਾ ਹੈ ਦੋ ਪਰਸੈਂਟ ਦਾ ਬੈਨੀਫਿਟ ਦਿੱਤਾ ਜਾਏਗਾ ਜੀ। ਪੇਪਰ ਤੋਂ ਬਾਅਦ ਜਿਹੜਾ ਸਿਲੈਕਸ਼ਨ ਹੈ, ਉਹਦੇ ਵਿੱਚ ਤੁਹਾਡਾ ਫਿਜ਼ੀਕਲ ਟੈਸਟ ਵੀ ਹੋਣਾ ਹੈ ਜੀ, ਫਿਜ਼ੀਕਲ ਸਟੈਂਡਰਡ ਟੈਸਟ ਲਿਆ ਜਾਏਗਾ ਜੀ। ਇਹਦੇ ਵਿੱਚ ਤੁਹਾਡੀ ਜਿਹੜੀ ਹੈਗੀ ਆ ਰੇਸ ਹੋਏਗੀ, ਇਹਦੇ ਵਿੱਚ ਜਿਹੜਾ ਤੁਹਾਡਾ ਹੈ ਚੈਸਟ ਦਾ ਮਾਪ ਹੋਏਗਾ, ਹਾਈਟ ਦਾ ਹੋਏਗਾ ਜੀ। ਉਹ ਸਾਰੀ ਜਿਹੜੀ ਹੈ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਜੀ। ਹੁਣ ਸਭ ਤੋਂ ਇੰਪੋਰਟੈਂਟ ਜਾਣਕਾਰੀ ਆਪਾਂ ਸ਼ੇਅਰ ਕਰ ਲੈਂਦੇ ਹਾਂ ਜੀ, ਉਹ ਹੈ ਜੀ ਪੇ, ਕਿ ਸੈਲਰੀ ਸੈਲਰੀ ਜਿਹੜਾ ਹੈ ਜੀ, ਨਾਰਕੋਟਿਕਸ ਕੰਟਰੋਲ ਬੋਰਡ ਦੀ ਅਗਰ ਗੱਲ ਕਰੀਏ ਤਾਂ ਉਹਦੇ ਵਿੱਚ ਪੇ ਲੈਵਲ ਵਨ ਦੇ ਅਕੋਰਡਿੰਗ ਸੈਲਰੀ ਮਿਲੇਗੀ, ਯਾਨੀ ਕਿ ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਤੱਕ ਜਿਹੜੀ ਹੈ ਸੈਲਰੀ ਰਹੇਗੀ ਜੀ। ਔਰ ਉਸ ਤੋਂ ਬਾਅਦ ਜਿਹੜੀਆਂ ਬਾਕੀ ਦੀਆਂ ਸਾਰੀਆਂ ਪੋਸਟਾਂ ਨੇ, ਤਾਂ ਉਹਦੇ ਵਿੱਚ ਪੇ ਲੈਵਲ ਥ੍ਰੀ ਦੇ ਅਕੋਰਡਿੰਗ ਜਿਹੜੀ ਹੈ ਤੁਹਾਨੂੰ ਸੈਲਰੀ ਮਿਲੇਗੀ, ਯਾਨੀ ਕਿ ਇੱਕੀ ਹਜ਼ਾਰ ਸੱਤ ਸੌ ਤੋਂ ਲੈ ਕੇ ਉਣਹੱਤਰ ਹਜ਼ਾਰ ਇੱਕ ਸੌ ਰੁਪਏ ਤੱਕ ਤੁਹਾਡੀ ਹੈ ਜਿਹੜੀ ਉਹ ਸੈਲਰੀ ਰਹਿਣ ਵਾਲੀ ਹੈ ਜੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿਸ ਸਾਈਟ ਦੇ ਉੱਪਰ ਜਾ ਕੇ ਜਿਹੜਾ ਹੈ ਤੁਸੀਂ ਇਹ ਫਾਰਮ ਭਰ ਸਕਦੇ ਹੋ। ਤਾਂ ਤੁਸੀਂ ਇਹਨਾਂ ਦੀ ਅਫੀਸ਼ੀਅਲ ਸਾਈਟ, S S C ਦੀ official site S S C dot gov dot in ਦੇ ਉੱਪਰ ਜਾ ਕੇ ਜਿਹੜਾ ਹੈ ਆਪਣੇ ਫਾਰਮ ਨੂੰ ਕੰਪਲੀਟ ਕਰ ਸਕਦੇ ਹੋ।
ਫਾਰਮ ਕਿਸ ਤਰ੍ਹਾਂ ਭਰਨਾ ਹੈ ਜੀ, ਪੂਰੀ ਡਿਟੇਲ ਦੇ ਵਿੱਚ ਆਪਾਂ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓ ਜਿਹੜੀ ਹੈ ਪਾਵਾਂਗੇ। ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਕੁਆਇਰੀ ਹੈ ਜਾਂ ਕੋਈ ਫਾਰਮ ਭਰਨ ਦੇ ਵਿੱਚ ਦਿੱਕਤ ਆਉਂਦੀ ਹੈ, ਤਾਂ ਤੁਸੀਂ ਕਿਸੇ ਵੀ ਸਮੇਂ ਜਿਹੜਾ ਹੈ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਨੰਬਰ ਦਿੱਤਾ ਗਿਆ ਹੈ ਜੀ, ਫੋਨ ਕਰਕੇ ਪੁੱਛ ਸਕਦੇ ਹੋ ਜਾਂ ਤੁਸੀਂ ਆਪਣਾ ਫਾਰਮ ਜਿਹੜਾ ਹੈ ਸਾਡੇ ਤੋਂ ਭਰਵਾ ਸਕਦੇ ਹੋ ਜੀ। ਅਗਰ ਤੁਸੀਂ ਆਪਣੀ ਸਟੱਡੀ ਕਰਨਾ ਚਾਹੁੰਦੇ ਹੋ ਜੀ, ਪੇਪਰ ਨੂੰ ਕਰੈਕ ਕਰਨਾ ਚਾਹੁੰਦੇ ਹੋ, ਪੰਜਾਬ ਦੇ ਕਿਸੇ ਵੀ ਪੇਪਰ ਦੇ ਬਾਰੇ ਦੇ ਵਿੱਚ ਤੁਸੀਂ ਪੜ੍ਹਨਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਜਿਹੜਾ ਹੈ ਇੰਸਟਾਗ੍ਰਾਮ ਦੇ ਉੱਪਰ ਫੋਲੋ ਕਰ ਲਓ ਜੀ। ਇੰਸਟਾਗ੍ਰਾਮ ਦੀ ਆਈਡੀ ਹੈ ਜੀ Aastha ਅੰਡਰਸਕੋਰ ਇੱਕ ਅੰਡਰਸਕੋਰ ਉਮੀਦ। ਉਸੇ ਤਰ੍ਹਾਂ YouTube ਦੇ ਉੱਪਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਭਰਤੀ ਨਾਲ ਜੁੜੀਆਂ ਖਬਰਾਂ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ, ਨਵੀਆਂ ਭਰਤੀਆਂ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਉਹਨਾਂ ਦੀ ਵਧੀਆ ਤਿਆਰੀ ਕਰਨਾ ਚਾਹੁੰਦੇ ਹੋ, ਤਾਂ YouTube ਦੇ ਉੱਪਰ ਸਾਨੂੰ ਜ਼ਰੂਰ ਫੋਲੋ ਕਰ ਲਿਓ ਜੀ। ਸਾਡੇ ਚੈਨਲ ਨੂੰ ਲਾਈਕ ਕਰ ਦਿਓ। YouTube ਦੇ ਉੱਪਰ ਆਪਣਾ ਚੈਨਲ ਹੈ ਜੀ Aastha Ek Umeed. ਆਉਣ ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਬੈਨੀਫੀਸ਼ੀਅਲ ਹੋਏਗੀ। ਤੇ ਇੱਕ ਚੀਜ਼ ਜ਼ਰੂਰ ਕਰਨਾ ਜੀ, ਜਾਂਦੇ ਜਾਂਦੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਬਹੁਤ ਸਾਰੇ ਬੱਚੇ ਇੱਦਾਂ ਦੇ ਨੇ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਦਸਵੀਂ ਤੋਂ ਬਾਅਦ ਬੱਚਿਆਂ ਨੂੰ ਕਿਸੇ ਨਾ ਕਿਸੇ ਜਿਹੜਾ ਹੈ ਲੇਬਰ ਦੇ ਕੰਮ ਦੇ ਵਿੱਚ ਲਗਾ ਦਿੱਤਾ ਜਾਂਦਾ ਹੈ, ਤਾਂ ਉਹਨਾਂ ਬੱਚਿਆਂ ਦੇ ਲਈ ਇੱਕ ਬਹੁਤ ਹੀ ਸੁਨਹਿਰੀ ਮੌਕਾ ਹੈ ਜੀ। ਅਗਰ ਉਹ ਭਰਤੀ ਹੋ ਜਾਂਦੇ ਨੇ ਤਾਂ ਸ਼ਾਇਦ ਕਿਸੇ ਦੀ ਜਿਹੜੀ ਹੈਗੀ ਆ ਫਾਈਨੈਂਸ਼ੀਅਲ ਸਟੇਟ ਦੇ ਵਿੱਚ ਤੁਸੀਂ ਜਿਹੜੀ ਆ ਮਦਦ ਕਰ ਸਕਦੇ ਹੋ ਜੀ। ਧੰਨਵਾਦ।